ਮੰਮੀ, ਕਿੰਨਾ ਟਾਈਮ ਹੋ ਗਿਆ ਵਾ, ਦੀਦੀ ਦਾ ਫੋਨ ਆਇਆ ਨਹੀਂ ਆ ਤੇ ਉਹ ਤੁਰ ਪਏ ਕਿ ਨਹੀਂ ਉਧਰੋਂ?
ਸਵੇਰੇ ਮੈਂ ਕੀਤਾ ਸੀ ਛੱਬੀ ਨੂੰ ਤੇ ਆਖਣ ਡਈ ਆਂਦੀ ਤੁਰ ਪਈ ਆ, ਹੁਣ ਪਹੁੰਚਣ ਵਾਲੀ ਆ, ਤੁਰੇ ਆਉਂਦੀ ਹੋਣੀ ਲਾਗੇ ਬੰਨੇ। ਨਾਲੇ ਉਹ ਕੱਲ ਉਹਦੀ ਮਾਂ ਵੀ ਆਖਣ ਡਈ ਆਂਦੀ ਮੈਨੂੰ ਕੁੜੀ ਮਿਲ ਜੇ ਆਣ ਕੇ ਤੇ ਉਹ ਹੋ ਕੇ ਆਉਣਾ, ਉਹਦੇ ਕੋਲ ਵੀ ਜਾਣਾ ਵਾ।
ਫਿਰ ਜਦੋਂ ਆਉਣਗੇ ਫਿਰ ਚੱਲਾਂਗੇ।
ਆਹੋ, ਹੁਣ ਕੇ ਚੱਲ ਚੱਲਾਂਗੇ, ਤਿਆਰ ਹੋਈ ਹੋਣੀ, ਕੱਪੜਾ ਲੀੜਾ ਤੇ ਉਹਨੇ ਪਾਇਆ ਹੀ ਬੈਗ ਦੇ ਵਿੱਚ ਹੋਣਾ ਵਾ।
ਹੂੰ।
ਤੇ ਹੁਣ ਹੋ ਆਵਾਂਗੇ ਤੇ ਜੇ ਆਖੇਗੀ ਬਹੁਤਾ ਕਰੇਗੀ ਖਹਿੜਾ ਤੇ ਇੱਕ ਦੋ ਦਿਨ ਛੱਡ ਆਵਾਂਗੇ, ਨਹੀਂ ਤੇ ਲੈ ਆਵਾਂਗੇ ਨਾਲ ਹੀ।
ਠੀਕ ਆ।
ਜਾਣਾ ਤੇ ਪੈਣਾ ਹੀ ਹੈ। ਤੇ ਮੁੜ ਕੇ ਮੈਂ ਜਾਣਾ ਨਾ ਕੁੜੀ ਵੱਲ, ਮੇਰੇ ਟਾਈਮ ਉੱਥੇ ਲੱਗ ਜਾਣਾ ਮੈਨੂੰ ਗਈ ਨੂੰ।
ਜਾਣਾ ਤੁਸੀਂ ਵੀ ਦੀਦੀ ਕੋਲ?
ਆਹੋ, ਮੈਂ ਜਾਣਾ ਵਾ।
ਅੱਛਾ।
ਤੇ ਹੁਣ ਮੈਂ ਵੇਖਦੀ ਹਾਂ, ਹੁਣ ਆਉਂਦੀ ਹੈ ਤੇ ਕਰਨੀ ਆ ਸਲਾਹ ਕੀ ਕਰਦੀ ਹੈ।
ਠੀਕ।
ਇੱਕ ਉਹ ਉਹਨਾਂ ਪੱਠਿਆਂ ਦਾ ਬੜਾ ਕੰਮ ਖਰਾਬ ਆ ਕਿ ਉੱਗੇ ਹੀ ਨਹੀਂ ਪੱਠੇ। ਪੱਠੇ ਹੁਣ ਹਿਸਾਬ ਨਾਲ ਮੁੱਲ ਲਏ ਨੇ ਤੇ ਉਹ ਕੇਅਰ ਨਹੀਂ ਕਰਦਾ ਮਾਸਾ ਵੀ, ਕੁਝ ਇੱਧਰ ਖਿਲਾਰ ਛੱਡਦਾ, ਕੁਝ ਇੱਧਰ ਖਿਲਾਰ ਛੱਡਦਾ। ਉੱਧਰ ਵੀ ਮੈਨੂੰ ਦੋਏ ਤਿੰਨੇ ਟਾਈਮ ਜਾਣਾ ਪੈਂਦਾ। ਤੇ ਮੈਂ ਨਹੀਂ ਵੱਡੀ ਨੂੰ ਲਿਆ ਕੇ ਘਰ ਛੱਡ ਕੇ ਹੀ ਜਾਵਾਂ 2 ਦਿਨ ਰੱਖ ਕੇ ਨਾ।
ਤੇ ਫਿਰ ਮੰਮੀ, ਜਦੋਂ ਤੁਸੀਂ ਦੀਦੀ ਕੋਲ ਚਲ ਜਾਣਾ ਫਿਰ ਕਿੱਦਾਂ ਸਰੂਗਾ ਆਪਣਾ?
ਮੈਂ ਤਾਂ ਆਇਆ ਨਹੀਂ ਮੈਂ ਵੱਡੀ ਨੂੰ ਛੱਡ ਕੇ ਜਾਵਾਂ, ਇੱਕ ਜਣੀ ਨਾਲ ਉਹਦੇ ਹਵੇਲੀ ਚ ਆਇਆ ਕਰੋ।
ਹੂੰ। ਠੀਕ।
ਧਾਰਾਂ ਧੁਰਾਂ ਕੱਢੀਆਂ, ਨਾਲੇ ਹੱਥ ਹੁੱਥ ਮਾਰਿਆ, ਨਾਲੇ ਉਹਨੂੰ ਦੱਸਿਆ।
ਠੀਕ।
ਕੱਲਾ ਤੇ ਉਹ ਸ਼ਦਾਈ ਹੋ ਜਾਂਦਾ, ਫੋਨ ਤੇ ਹੀ ਸ਼ਦਾਈ ਹੋ ਜਾਂਦਾ।
ਮੰਮੀ ਦੀ ਸੋਨੂ ਦੀ ਗੱਲ ਛੱਡੋ ਤੇ ਛੱਬੀ ਦੀ ਨੂੰ ਫੋਨ ਕਰਕੇ ਪੁੱਛਿਓ ਕਿ ਕਵਲ ਦੀਦੀ ਬੱਸੇ ਕਿਹੜੀ ਤੇ ਚੜੀ ਹੈ ਫਿਰ, ਨਹੀਂ ਤਾਂ ਜਾ ਕੇ ਲੈ ਆਉਣਗੇ ਸੋਨੂ ਉਹਨਾਂ ਨੂੰ।
ਪੁੱਛਦੀ
ਸ਼ਹਿਰੋਂ ਕਿੱਥੋਂ ਤੁਰ ਕੇ ਆਉਂਦੇ ਰਹਿਣਗੇ ਏਡੀ ਦੂਰ।
ਪੁੱਛਦੀ ਪੁੱਛਦੀ ਹਾਂ। ਹੈਲੋ, ਹਾਂ ਪੁੱਤ, ਚਲ ਗਈ ਤੇ ਭਰਜਾਈ ਤੇਰੀ? ਹਾਂ, ਕਦੋਂ ਕਦੀ ਗਈ ਆ? ਅੱਛਾ, ਪਹੁੰਚਣ ਵਾਲੀ ਆ। ਠੀਕ ਹੈ, ਘੱਲਣੀ ਆ ਵੀਰ ਤੇਰੇ ਨੂੰ, ਮੈਂ ਕੋ ਲੈ ਆਉਂਦਾ ਜਾ ਕੇ। ਕਿੱਥੇ ਤੁਰਦੀ ਆਉਂਦੀ ਆ, ਖਪਦੀ ਆਏਗੀ। ਘਲਾਨੀ ਆ। ਅੱਛਾ ਅੱਛਾ, ਪਹੁੰਚ ਗਈ ਹੋਣੀ ਸ਼ਹਿਰ ਫਿਰ, ਠੀਕ ਆ। ਮੈਂ ਸੋਨੂੰ ਨੂੰ ਘਲਾਉਣੀ ਆ, ਨਾਲੇ ਕੋਈ ਖਾਣ ਨੂੰ ਲੈ ਆਏਗਾ ਤੇ ਉੱਦਾਂ ਤੇ ਉਹਨੇ ਆਖਣਾ ਆਹ ਲੈ ਆ, ਆਹ ਲੈ ਆ। ਜੇ ਅੱਡੇ ਤੋਂ ਨਿਕਲ ਆਏਗੀ ਨਾ ਤੇ ਮੈਂ ਭਰੇ ਦੋ ਪੈਕਟ ਮਰੂੰਡਿਆਂ ਦੇ ਲੈ ਆਈ, ਉਹਦੇ ਪੋਤਰੇ ਜੋਗੇ ਲੈ ਜਾਂਗੇ। ਆਹੋ, ਘੱਲਣ ਲੱਗੀ ਸੋਨੂੰ ਨੂੰ, ਲੈ ਆਉਂਦਾ ਜਾ ਕੇ। ਹਾਂ, ਪੂਨਮ ਉਹਦੇ ਆਖਣ ਆਉਣ ਨਹੀਂ ਆ, ਲਾਗੇ ਬੰਨੇ ਆ ਗਈ ਹੋਣੀ ਆ। ਕੀ ਮੰਗਾਣਾ?
ਕੋਈ ਨੀ, ਸੋਨੂ ਨੂੰ ਭੇਜ ਦਿੰਨੇ ਆ।
ਮਰੂੰਡੇ ਆ ਕੇ ਲੈ ਆਵੀਂ, ਆਖਾਂ ਨੂੰ ਮਰੂੰਡੇ ਲੈ ਆਈ।
ਆਉਂਦੇ ਸੋਨੂ ਫਿਰ ਸੁਣਾ ਦੇ ਦਿਓ ਨਾ ਉਹਨੂੰ।
ਚੱਲ ਠੀਕ ਆ। ਹਾਂ।
ਗਰਮੀ ਬੜੀ ਆ ਤੇ ਆਸੇ ਪਾਸੇ ਮੀਂਹ ਮੂੰਹ ਪੈ ਜਾਂਦਾ, ਇੱਥੇ ਪੈਂਦਾ ਹੀ ਨਹੀਂ ਆ। ਇੰਨੀ ਗਰਮੀ 'ਚ ਕੰਮ ਕਰਨਾ ਪੈਂਦਾ ਡੰਗਰਾਂ ਦਾ। ਫਾਹੀ ਪਾਇਆ ਮਾਤਾ ਨੇ, ਕਹਿੰਦਾ ਇਹਨਾਂ ਨੂੰ ਵੇਚ ਕੇ ਪਰੇ ਮਾਰ।
ਹਾਂ, ਨਿਬੇੜਿਆ ਹਵੇਲੀ ਦਾ ਕੰਮ?
ਨਿਬੇੜ ਆਇਆ ਮਾਤਾ ਸਾਰੇ ਕੰਮ।
ਅੱਛਾ।
ਵੇਖ ਲਿਓ ਜਾ ਕੇ, ਅੱਜ ਜਾ ਕੇ ਸਾਰੇ ਕੰਮ ਨਿਬੇੜ ਕੇ ਆਇਆ ਮੈਂ।
ਮੈਂ ਵੇਖਣੀ ਆ ਨਾ ਭਲਾ ਕੀ ਕਰਦਾ ਵਾ।
ਤੇ ਤੁਹਾਨੂੰ ਕੰਮ ਦੇ ਨਾਲ ਹੀ ਰਹਿੰਦਾ, ਤੁਹਾਨੂੰ ਇਹ ਨਹੀਂ ਕਿ ਬੰਦਾ ਬਾਹਰੋਂ ਗਰਮੀ 'ਚੋਂ ਆਇਆ, ਪਾਣੀ ਧਾਣੀ ਬੰਦਾ ਬਸ ਬੰਦਾ।
ਤੇ ਅੱਗੇ ਤੈਨੂੰ ਪਾਣੀ ਧਾਣੀ ਨੀ ਮਿਲਦਾ, ਅੱਗੇ ਉਹ ਪਾਣੀ ਝੱਟ ਲੈ ਕੇ ਆਈ ਆ ਜਾਂਦੀ ਹੈ ਪਾਣੀ ਲੈ ਕੇ। ਢੇਰੀ ਆ ਗਈ ਹੈ ਪਾਣੀ ਨੂੰ ਜਾ ਕੇ ਤੇ ਉੱਥੋਂ ਬੰਦਾ ਆਪ ਹੀ ਆਉਂਦਾ ਹੁੰਦਾ ਰਸੋਈ ਚ ਪੀ ਆਉਂਦਾ ਵਾ।
ਮਾਤਾ ਗਰਮੀ ਬੜੀ ਆ।
ਉਹ ਆਨੀ ਪੂਨਮ, ਨੀ ਪਾਣੀ ਲਿਆ ਨੀ ਘੁੱਟ। ਆਉਂਦੀ ਉਹ ਭਰਜਾਈ ਤੇਰੀ ਆਉਣ ਡਈ ਆ, ਉਹਨੂੰ ਲੈ ਆ ਜਾ ਕੇ।
ਅੱਛਾ।
ਤੇ ਮੁੜ ਕੇ ਉਹਦੀ ਮਾਂ ਕੱਲ ਆਈ ਸੀ ਤੇ ਮੇਰਾ ਇਰਾਦਾ ਵੀ ਉਧਰੋਂ ਹੋਈ ਹੈ ਜਾ ਕੇ, ਉਹ ਤਿਆਰ ਤੇ ਹੋਈ ਹੋਣੀ ਹੈ।
ਚੱਲ ਕੋਈ ਗੱਲ ਨਹੀਂ, ਲੈ ਆਉਣਾ।
ਤੇ ਉੱਥੋਂ ਆਉਣ ਲੱਗਾ ਤੇ ਫਲ ਫਰੂਟ ਬੜਾ ਮਹਿੰਗਾ ਹੀ ਤੇ ਚੁੱਪ ਕਰਕੇ ਤੇ ਉਹ ਲੈ ਆਈ, ਮਰੂੰਡੇ ਲੈ ਆਈ ਦੋ ਪੈਕਟ।
ਮਰੁੰਡੇ ਮਾਤਾ, ਮਰੁੰਡੇ ਚੰਗੇ ਲੱਗਦੇ ਆ?
ਕੋਈ ਗੱਲ ਨੀ, ਉਹਦਾ ਪੋਤਰਾ ਹੀ ਆ, ਨਿੱਕਾ ਜਿਹਾ ਪੋਤਰਾ, ਉਹਨੇ ਖਾਣੇ ਨੇ। ਇੰਨੇ ਮਹਿੰਗੇ ਫਰੂਟ ਵਾਰਾ ਖਾਂਦੇ ਨੇ? ਹੁਣ ਅੰਬ ਵੇ ਤੇ ਮੁੜ ਕੇ ਖੜੇ ਤੇ ਉਹਦੀ ਮਾਂ ਨੇ ਆਖਣਾ ਮੈਨੂੰ ਸ਼ੂਗਰ ਆ, ਸ਼ੂਗਰ ਆ, ਮੈਂ ਇੰਨੇ ਪੈਸੇ ਖਰਚਦੇ ਰਹੀ। ਤੇ ਚੁੱਪ ਕਰਕੇ ਉਹਦਾ ਪੋਤਰਾ ਖਾ ਲੇਗਾ।
ਚੱਲ ਕੋਈ ਨਹੀਂ ਮਾਤਾ, ਲੈ ਆਉਣਾ, ਮਰੁੰਡੇ ਹੀ ਲੈ ਆਉਣਾ, ਕੋਈ ਨਹੀਂ।
ਆਹ ਉਹ ਲੈ ਆਈ ਦੋ ਪੈਕਟ ਤੇ ਲੈ ਆਈ, ਜਾਂਦੀ ਹੋਏਗੀ ਤੇ ਨਾ ਕਿ ਤੁਰੀ ਚੱਲ, ਮੈਂ ਆ ਜਾਣਾ ਲੈ ਕੇ। ਉਹ ਨਾ ਬਾਹਰ ਕੇ ਨੂੰ ਮੋੜ ਕੇ ਲੈ ਜੇ ਤੇ ਉਹ ਫਿਰ ਉੱਥੇ ਜਾ ਕੇ ਵਿਟਰ ਜੇ ਵੀ ਆਹ ਲੈ ਦੇ ਤੇ ਆਹ ਲੈ ਦੇ।
ਠੀਕ ਹੈ, ਕੋਈ ਨਹੀਂ। ਨਹੀਂ, ਕੋਈ ਨਹੀਂ, ਮੈਂ ਲੈ ਆਉਣਾ।
ਆਹੋ, ਚੱਲ ਜਾ ਫਿਰ ਛੇਤੀ।
ਮਾਤਾ, ਪਾਣੀ ਤੁਸੀਂ ਪਿਆ ਨਹੀਂ, ਸ਼ਹਿਰ ਫੇਰ ਤੁਰਦੇ ਲੱਗੇ ਤੁਸੀਂ।
ਹਾਂ ਪੁੱਤ, ਲਿਆਣ ਗਈ ਹੈ ਪਾਣੀ, ਮੈਂ ਆਖਿਆ ਲੈ ਕੇ ਆਉਣ ਲੱਗੀ ਹੈ। ਉਹਨੂੰ ਚੱਲ ਬੰਨ ਪਰਨਾ ਪੁਰਨਾ, ਪਾਣੀ ਆ ਜਾਂਦਾ ਵਾ।
ਚੱਲ ਕੋਈ ਨਹੀਂ, ਪਰਨਾ ਤੇ ਬੰਨੇ ਮਾੜਾ ਜਿਹਾ ਸੈੱਟ ਹੀ ਕਰਨਾ ਵਾ।
ਕੋਈ ਵੀ ਕੰਮ ਹੋਵੇ ਨਾ, ਇਹ ਮਾਂ ਪੁੱਤ ਕਾਹਲੀ ਪਾ ਦਿੰਦੇ ਆ, ਬਸ ਜਿਹੜੀ ਚੀਜ਼ ਚਾਹੀਦੀ ਹੋਵੇ ਚਾਹੀਦੀ ਆ। 2 ਮਿੰਟ ਦਾ ਹੌਸਲਾ ਨਹੀਂ ਕਰਦੇ ਕਿਤੇ। ਆ ਲਓ ਪਾਣੀ।
ਚੱਲ ਮੈਂ ਪੀ ਲੈਣਾ ਸੀ, ਹੁਣ ਚੱਲਿਆ ਤਾਂ ਹੈਗਾ ਸੀ ਪੀਣ, ਰਸੋਈ ਚ ਪੀ ਲੈਣਾ ਸੀ ਹੌਲੀ ਹੌਲੀ।
ਚੱਲੇ ਸੀ ਤੇ ਫਿਰ ਵਾਜਾ ਕੱਲ ਹੀ ਦੇਈ ਜਾਣ ਡੇ ਹੁਣੇ ਲੈ ਆ।
ਬਸ ਜਾਂ ਬਾਹਰੋਂ ਕੋਈ ਆਉਂਦਾ ਹੁੰਦਾ ਵੀ ਪਾਣੀ ਧਾਣੀ ਪੁੱਛ ਲਿਆ ਕਰੋ ਨਾ ਉਸੇ ਵੇਲੇ।
ਚੱਲ ਪੁੱਤ ਕੋਈ ਗੱਲ ਨੀ, ਹੋ
ਤੇ ਮੈਂ
ਮਾਤਾ, ਗਰਮੀ ਕਿੰਨੀ ਆ।
ਜਾਂਦਾ। ਕੋਈ ਗੱਲ ਨੀ, ਗਰਮੀ ਕਿੰਨੀ ਹੈ ਤੇ ਇੰਨਾ ਨੀ ਕਰੀਦਾ ਹੁੰਦਾ। ਆਪੇ ਆ ਲੈ ਕੇ ਆਉਂਦੀ ਆ ਨਾ, ਕੰਮ ਲੱਗੀ ਸੀ ਕੋਈ ਨੀ।
ਚੱਲ ਅੱਗੇ ਤੋਂ ਧਿਆਨ ਰੱਖਿਆ ਕਰੋ।
ਆਹ ਕੋਈ ਨੀ, ਅੱਗੇ ਤੋਂ ਧਿਆਨ ਰੱਖਿਆ ਕਰੀ। ਚੱਲ ਪੀ ਤੇ ਜਾ, ਛੇਤੀ ਆ ਜੀ। ਜੇ ਆਉਂਦੀ ਹੋਈ ਤੇ ਉਹਨੂੰ ਆਉਣ ਦਵੀਂ, ਉਹਨੂੰ ਨਾ ਮੁੜ ਕੇ ਖੜੀ, ਤੇ ਛੇਤੀ ਆ ਜੀ ਫਿਰ।
ਆਉਣ ਜਾਣ ਹੀ ਕਰਨਾ ਮਾਤਾ, ਕੋਈ ਨਹੀਂ।
ਆਹੋ, ਮੈਂ ਪੂਨਮ ਨੂੰ ਵੀ ਆਨੀ ਤਿਆਰ ਹੋ ਜਾ, ਮੇਰਾ ਤਾਂ ਪੂਨਮ ਨੂੰ ਵੀ ਲੈ ਜਾਈਏ ਨਾਲ। ਮੈਂ ਆਖਣੀ, ਮੈਂ ਤੈਨੂੰ ਵੀ ਲੈ ਜਾਂਗੇ ਨਾਲ ਹੀ ਤੇ ਤੂੰ ਵੀ ਨਾਲ ਚੱਲ ਫਰੀ।
ਨਹੀਂ ਮਾਤਾ, ਤੁਸੀਂ ਹੋਵੋ, ਪੂਨਮ ਨੂੰ ਲੈ ਜਾਓ ਨਾਲ। ਉਹ ਡੰਗਰਾਂ ਦਾ ਵੀ ਵੇਖਣਾ ਹੁੰਦਾ ਵਾ, ਉਹ ਦੁਪਹਿਰਾਂ ਜਿਹਨੂੰ ਧੁੱਪ ਆ ਜਾਂਦੀ ਉਹਨਾਂ ਨੂੰ, ਫਿਰ ਸਾਮੀ ਵੀ ਕਰਨਾ ਹੁੰਦਾ ਉਹਨਾਂ ਨੂੰ।
ਆਹੋ ਚੱਲ ਠੀਕ ਹੈ, ਝਾੜੂ ਰਾਤ ਵੀ ਲੱਗ ਜੇਗੀ, ਰਹਿ ਵੀ ਪਾਵਾਂਗੇ ਤੇ ਫਿਰ ਮਗਰੋਂ ਡੰਗਰਾਂ ਦਾ ਸਰਦਾ ਜਾਣਾ।
ਨਹੀਂ, ਰਾਤ ਨਾ ਤੁਸੀਂ ਰਹਿਓ, ਸ਼ਾਮਾਂ ਨੂੰ ਆ ਜਾਇਓ, ਫਿਰ ਰੋਟੀ ਕਿੱਥੋਂ ਖਾਣੀ ਮੈਂ?
ਚੱਲ ਵੇਖ ਨੀ ਹੁੰਦਾ, ਮੈਂ ਨੀ ਪੂਨਮ ਨੂੰ ਦੋ ਚਾਰ ਫੁਲਕੇ ਲਾ ਜਾਂਦੀ, ਸਾਡਾ ਕੀ ਪਤਾ ਜੇ ਹਨੇਰਾ ਸਵੇਰਾ ਹੋ ਗਿਆ ਤੇ ਰਾਤ ਰਹਿ ਪੈਣਾ।
ਚੱਲ ਵੇਖ ਲਿਓ, ਜੇ ਜ਼ਿਆਦਾ ਖਹਿੜਾ ਕਰਨਗੇ ਵੀ ਰਹਿ ਪੋ ਰਹਿ ਪੋ ਤੇ ਫਿਰ ਰਹਿ ਲਿਓ, ਨਹੀਂ ਤੇ ਆ ਜਾਇਓ ਸ਼ਾਮਾਂ ਨੂੰ।
ਹਾਂ, ਆਹੋ, ਮੇਰਾ ਤਾਂ ਕਵਲ ਨੂੰ ਛੱਡ ਆਵਾਂ ਦੋ ਤਿੰਨ ਦਿਨ, ਮੁੜ ਕੇ ਲੈ ਆਵਾਂਗੀ ਮੈਂ।
ਰਹਿਣ ਦੋ, ਲੈ ਆਇਓ ਮਾਤਾ, ਉਹ ਫਿਰ ਪੂਨਮ ਨੇ ਵਿਚਾਰੀ ਨੂੰ ਫੇਰ ਸਾਰਾ ਹੀ ਕੰਮ ਇਕੱਲੀ ਨੂੰ ਕਰਨੇ ਪੈਣੇ ਆ।
ਕੋਈ ਗੱਲ ਨੀ, ਉਹਦੀ ਮਾਂ ਵੀ ਉਹਦੇ ਨਾਲ ਹੀ ਬਾਬਾ ਹੁਸੜੀ ਹੈ ਤੇ ਉਹਨੂੰ ਹੁੰਦਾ ਹੀ ਹੈ ਮਾਵਾਂ ਧੀਆਂ ਦਾ ਸੌ ਹੁੰਦਾ। ਚੱਲ ਰਹਿਣਗੇ ਦਿਹਾੜੀ, ਦੁੱਖ ਸੁੱਖ ਹੋ ਜਾਂਦਾ ਸੌ।
ਚੱਲ ਵੇਖ ਲਿਓ ਵੀ ਜਿੱਦਾਂ ਤੁਹਾਨੂੰ ਚੰਗਾ ਲੱਗੂਗਾ, ਜਿੱਦਾਂ ਤੁਹਾਨੂੰ ਚੰਗਾ ਲੱਗੂ ਉਦਾਂ ਕਰ ਲਿਓ।
ਆਹੋ, ਨਹੀਂ ਛੱਡ ਆਵਾਂਗੀ ਦੋ ਕੁ ਦਿਨ, ਕੋਈ ਨੀ ਹੁੰਦਾ। ਆਹੋ, ਛੱਡ ਆਵਾਂਗੀ, ਚੱਲ ਉਹ ਵੀ ਆਪਣੀ ਭਰਜਾਈ ਨਾਲ ਦਿਹਾੜੀ ਗੱਲਾਂ ਬਾਤਾਂ ਮਾਰ ਲਏਗੀ, ਨਿਆਣੇ ਦਾ ਮਨ ਹੋਰ ਹੋ ਜਾਂਦਾ।
ਲੈ।
ਚਲੋ ਕੋਈ ਨਹੀਂ, ਵੇਖ ਲਿਓ ਜਿੱਦਾਂ ਸਹੀ ਲੱਗੂ। ਮਾਤਾ, ਚੱਲਾਂ ਵਾਂ ਮੈਂ ਹੁਣ ਸ਼ਹਿਰ ਤੇ ਮਰੁੰਡਾ ਹੀ ਇਕੱਲਾ ਮੰਗਾਉਣਾ, ਹੋਰ ਕੁਛ ਨਹੀਂ ਮੰਗਾਉਣਾ?
ਹਾਂ, ਦੋ ਪੈਕਟ ਲੈ ਮੁੰਡਿਆਂ ਦੇ ਤੇ ਆਪਣੀ ਭਰਜਾਈ ਨੂੰ ਬਿਠਾ ਕੇ ਆ ਜਾ ਛੇਤੀ ਹਲੇ ਦੇ ਨਾਲ।
ਹੋਰ ਵੀ ਕੋਈ ਯਾਦ ਆ ਦੱਸ, ਮੁੜ ਕੇ ਵਾਰ-ਵਾਰ ਨਹੀਂ ਆਉਂਦਾ, ਗਰਮੀ ਬੜੀ ਜੇ ਮਾਤਾ।
ਨਹੀਂ ਨਹੀਂ, ਹੋਰ ਨੀ ਕੁਛ ਨੀ ਲਿਆਉਣਾ, ਛੇਤੀ ਆ ਜੀ, ਮਿੰਟੋ ਮਿੰਟੀ ਆ ਜੀ।
ਗਰਮੀ ਬਹੁਤ ਆ।
ਠੀਕ ਆ।
ਗਰਮੀ ਕਿੰਨੀ ਆ ਤੇ ਮਾਤਾ ਗਰਮੀ ਚ ਭੇਜ ਦੇਣ ਲੱਗੇ ਮੈਨੂੰ।
ਅੱਬੀ ਆ ਗਏ, ਮੈਂ ਤੇ ਤੁਹਾਨੂੰ ਲੈਣ ਚੱਲਾ ਸੀਗਾ।
ਮੈਂ ਆ ਗਈ ਮੈਂ ਹੁਣ। ਹੁਣ ਤੂੰ ਕਿੱਥੇ ਚੱਲਿਆ?
ਮੈਂ ਸ਼ਹਿਰ ਚੱਲਾ, ਮੈਨੂੰ ਥੋੜਾ ਕੰਮ ਸੀਗਾ।
ਚੱਲ ਕੋਈ ਨਹੀਂ ਹੋਇਆ। ਹੁਣ ਮੈਂ ਗਰਮੀ 'ਚ ਤੁਰ ਕੇ ਆ ਗਈ ਆ ਤੇ ਹੁਣ ਮੈਨੂੰ ਆਂਦਾ ਲੈਣ ਚੱਲਿਆ ਸੀ। ਨਾ ਮੇਰੇ ਫੋਨ 'ਚ ਪੈਸੇ ਪਵਾ ਕੇ ਦਿੱਤੇ ਨੇ। ਬੂਹੇ ਕਿੱਦਾਂ ਖੁੱਲੇ ਛੱਡੇ ਇਹਨਾਂ ਨੇ, ਬੂਹਾ ਵੀ ਨਹੀਂ ਮਾਰਿਆ ਕਿਤੇ। ਗਰਮੀ ਗੋਡੇ ਗੋਡੇ, ਲੈਣ ਵੀ ਨਹੀਂ ਮੈਨੂੰ ਕਿਤੇ ਗਿਆ ਕੋਈ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੱਥਾ ਟੇਕਦੀ ਮੰਮੀ।
ਜਿਉਂਦੀ ਰਹੋ, ਵੱਡੀ ਉਮਰ ਹੈ ਤੇ।
ਮੰਮੀ, ਤੁਸੀਂ ਮੈਨੂੰ ਲੈਣ ਹੀ ਨਹੀਂ ਘਲਾਇਆ ਭਾਜੀ ਨੂੰ।
ਮੈਂ ਘਲਾਇਆ ਸੀ ਤੇਰੇ ਉਹ ਭਾਜੀ ਨੂੰ, ਤੂੰ ਮਿਲਿਆ ਸੀ ਤੈਨੂੰ?
ਦੀਦੀ ਨੇ ਤੁਹਾਨੂੰ ਦੱਸਿਆ ਨਹੀਂ ਫੋਨ ਕਰਕੇ ਵੀ ਆਉਂਦੀ ਆ?
ਦੱਸਿਆ ਸੀ ਮੈਨੂੰ ਤੇ ਮੈਂ ਤਾਂ ਸੋਨੂ ਨੂੰ ਘੱਲਿਆ ਸੀ ਗੁਆਂਢੀ, ਮੈਂ ਕਿਹਾ ਜਾ ਲੈ ਕੇ ਆ, ਗਰਮੀ ਬੜੀ ਹੈ।
ਮੈਂ ਤਾਂ ਮੰਮੀ ਤੁਰ ਕੇ ਆ ਗਈ, ਗਰਮੀ ਬੜੀ।
ਤੁਰ ਕੇ ਹੀ ਮਿਲਿਆ ਕੁਛ ਨਹੀਂ?
ਨਾ, ਮੈਨੂੰ ਭਾਜੀ ਤੇ ਬੂਹੇ ਗਾੜੀ ਮਿਲੇ ਆ।
ਉਹ ਨਾ ਹਵੇਲੀ ਚੋਂ ਬੜਾ ਲੇਟ ਆਇਆ ਸੀ, ਮੈਂ ਤੈਨੂੰ ਆਖਿਆ, ਮੈਂ ਕਿਹਾ ਚਾਹ ਲੈ ਕੇ ਆ, ਕੁੜੀ ਕਿੱਥੇ ਗਰਮੀ ਚ ਖੱਪਦੀ ਆਏਗੀ, ਤੁਰਦੀ ਆਏਗੀ। ਨੀ Poonam, ਨੀ ਪਾਣੀ ਲਿਆ ਨੀ ਆਪਣੀ ਦੀਦੀ ਵਾਸਤੇ। Poonam, ਲਿਆ ਪਾਣੀ ਛੇਤੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਹੋਰ Poonam, ਠੀਕ ਠਾਕ?
ਹਾਂਜੀ, ਆ ਲਓ ਪਾਣੀ। ਵੀ ਦੀਦੀ ਠੀਕ ਆ?
ਠੀਕ ਆ। ਫੋਨ ਲਾ ਕੇ ਦੱਸਿਆ ਨਹੀਂ ਇਹਨਾਂ ਨੇ ਵੀ ਮੈਂ ਆਉਣ ਡਈ ਆ?
ਦੱਸਿਆ ਸੀ ਮੰਮੀ ਨੂੰ, ਉਹਨਾਂ ਨੇ ਦੱਸਿਆ ਸੀਗਾ।
ਮੇਰੇ ਫੋਨ 'ਚ ਤੇ ਪੈਸੇ ਨਹੀਂ ਪਵਾ ਕੇ ਦਿੱਤੇ, ਮੰਮੀ ਨੂੰ ਕਿਹਾ ਸੀ ਮੈਂ ਪਵਾ ਦਿਓ।
ਘਲਾਇਆ ਸੀ ਮੈਂ ਸੋਨੂ ਨੂੰ, ਮੈਂ ਕਿੰਨੇ ਚਿਰ ਦੀ ਆਖਣ ਡਈ ਆ, ਉਹ ਵੀ ਇੱਥੇ ਕਹਿਣੇ ਮਕਾਣੇ ਕਰਕੇ ਘਲਾਇਆ। ਮੈਂ ਕਿਹਾ ਮੈਂ ਲੈ ਜਾ, ਉਹਨੂੰ ਲੈ ਕੇ ਆ ਅੱਗੋਂ ਆਂਢੀ। ਤੇ ਉਹ ਹੋਈ
ਮੈਂ ਤੇ ਬੂਹੇ ਗਾੜੀ ਆ ਗਈ ਮੰਮੀ, ਜਦੋਂ ਮੈਨੂੰ ਭਾਜੀ ਮਿਲੇ ਸੀ।
ਅੱਛਾ, ਚੱਲ ਕੋਈ ਨਹੀਂ, ਫਿਰ ਹੁਣ ਆ ਗਈ, ਹੁਣ ਪੀ ਪਾਣੀ ਧਾਣੀ। ਤੇ ਕੱਲ ਤੇਰੀ ਮੰਮੀ ਆਈ ਸੀ। ਤੂੰ ਦੋ ਦਿਨ ਰਹਿਣਾ ਤੇ ਉਹਦੇ ਦੀਦੀ ਦੇ ਫੋਨ ਤੇ ਫੋਨ ਕਰ ਦੇਣਾ ਸੀ ਨਾ, ਤੇਰੀ ਮੰਮੀ ਕੱਲ ਕਿੰਨਾ ਟੈਨਸ਼ਨ ਲੈਣ ਡਈ ਸੀ। ਤੇ ਫਿਰ ਮੈਂ ਤਾਂ ਹੀ ਗੱਲ ਕਰਾਈ, ਮੈਂ ਵੀ ਕੋਈ ਗੱਲ ਨਹੀਂ। ਉਹ ਤੇ ਫਿਰ ਟੈਨਸ਼ਨ ਤੇ ਹੁੰਦੀ ਹੈ ਨਾ। ਉਹ ਚਾਚੀ ਤੇਰੀ ਨੇ ਆਖਿਆ ਵੀ ਦੋ ਤਿੰਨ ਦਿਨ ਹੋ ਗਏ ਮੈਂ ਨਹੀਂ ਵੇਖੀ।
ਨਹੀਂ ਮੰਮੀ, 4 ਦਿਨ ਪਹਿਲਾਂ ਗੱਲ ਕੀਤੀ ਸੀ ਮੰਮੀ ਨਾਲ ਮੈਂ।
ਆਹੋ ਤੇ ਟੈਨਸ਼ਨ ਤੇ ਹੁੰਦੀ ਹੈ ਨਾ।
ਠੀਕ ਠਾਕ ਹੀ ਮੈਂ ਦੱਸਿਆ, ਮੈਂ ਠੀਕ ਠਾਕ।
ਤੇ ਮੇਰਾ ਇਰਾਦਾ ਵੀ ਹੁਣ ਉੱਥੇ ਜਾ ਆਈਏ।
ਮੰਮੀ, ਕੋਈ ਨਹੀਂ, ਮੈਂ ਚੱਲ ਜਾਊਂਗੀ।
ਨਹੀਂ, ਸਾਡਾ ਇਰਾਦਾ ਅਸੀਂ ਵੀ ਨਾਲ ਹੀ ਤੇਰੇ ਜਾਂਦੇ ਆ ਤੇ ਹੋ ਕੇ ਉਹਨਾਂ ਨਾਲ ਰੱਖੜੀਆਂ ਦੇ ਆਉਂਦੇ ਆ।
ਮੰਮੀ, 2 ਦਿਨ ਰਹਿਣਾ ਹੀ, ਮੈਂ ਚੱਲ ਮੈਂ ਚੱਲ ਜਾਊਂਗੀ, ਮੈਨੂੰ ਛੱਡ ਆਉਣਗੇ ਭਾਜੀ।
ਨਹੀਂ ਪੁੱਤ, ਫਿਰ ਸਰਦਾ ਨਹੀਂ ਨਾ, ਮੈਂ ਫਿਰ ਤੇਰੀ ਦੀਦੀ ਕੋਲ ਜਾਣਾ, ਸਰਦਾ ਨਹੀਂ ਨਾ ਫਿਰ ਹਵੇਲੀ ਦਾ ਵੀ, ਤੇ ਫਿਰ ਕੰਮ ਧੰਦਾ ਵਾਹਵਾ ਪੈਂਦਾ ਵਾ।
ਚੱਲ ਮੈਂ ਪੁੱਛ ਲੈਣੀ ਮੰਮੀ ਨੂੰ ਫੋਨ ਕਰਕੇ।
ਆਹੋ, ਤੇਰੇ ਤੋਂ ਬਗੈਰ ਵੀ ਨਹੀਂ ਨਾ ਸਰਨਾ ਫਿਰ। ਇਹ ਚੱਲ ਇੱਕ ਜਣੀ ਘਰ ਦਾ ਕਰੇ, ਇੱਕ ਜਣੀ ਫਿਰ ਨਾਲ ਸੋਨੂ ਦੇ ਉੱਧਰ ਜਾਇਆ ਕਰੋ। ਫਿਰ ਮੈਂ ਨਾ ਹਵੇਲੀ ਜਾਵਾਂਗੀ ਤਾਂ ਵੀ ਸਰ ਜਾਏਗਾ ਉੱਥੇ, ਫਿਰ ਕੰਮ ਨਹੀਂ ਉਹੋ ਜਿਹਾ ਕਰਦਾ ਇਹ ਵੀ ਹੁਣ।
ਚੱਲ ਕੋਈ ਨਹੀਂ ਮੰਮੀ, ਮੈਂ ਪੁੱਛ ਲੈਣੀ ਮੰਮੀ ਨੂੰ ਫੋਨ ਕਰਕੇ, ਫਿਰ ਚੱਲ ਜਾਂਦੇ ਆ।
ਚੱਲ Poonam, ਹੋ ਹਾਂ ਤੂੰ ਵੀ ਤਿਆਰ ਤੇ ਫਿਰ ਸਾਰੇ ਹੀ ਜਾਂਦੇ ਆ।
ਚਲੋ।
ਤੇ ਸੋਨੂ ਨੂੰ ਛੱਡ ਜਾਂਦੇ ਆ ਇੱਥੇ ਹੀ।
ਆਹੋ।
ਤੇ ਫਿਰ ਵੇਖ ਲਾਂਗੇ ਹੈਂ ਫਿਰ ਕੀ ਬਣਦਾ ਜਾ ਕੇ। ਤੇ ਚੱਲ ਹੋ ਤਿਆਰ ਵੀ, ਤਿਆਰ ਤੇ ਤੂੰ ਹੋਈ ਏ, ਤੇ ਚੱਲ ਖਾ ਲੈ ਬੁਰਕੀ, ਰੋਟੀ ਖਾਣੀ ਆ ਤੇ ਫਿਰ ਚੱਲੀਏ।
ਨਹੀਂ ਮੰਮੀ, ਰੋਟੀ ਨਹੀਂ ਖਾਣੀ, ਮੈਂ ਰੋਟੀ ਖਾ ਕੇ ਆਈ ਸੀ।
ਚੱਲ ਪਾ ਲੈ ਫਿਰ ਇੱਕ ਅੱਧਾ ਸੂਟ ਜੇ ਹੋਰ ਪਾਣਾ ਈ, ਤੇ ਜੇ ਵੇਖ ਲਾਂਗੇ ਨਾ ਕੀ ਹਿਸਾਬ ਕਿਤਾਬ ਹੈ। ਜੇ ਬਹੁਤਾ ਜ਼ੋਰ ਲਾਉਣਗੀਆਂ ਫਿਰ ਦਿਹਾੜੀ ਛੱਡ ਆਵਾਂਗੀ, ਤੇ ਜੇ ਨਾ ਲਾਉਣਗੀਆਂ ਤੇ ਫਿਰ ਤੁਹਾਡੇ ਨਾਲ ਹੀ ਆ ਜੀ।
ਨਹੀਂ ਮੰਮੀ, ਮੈਂ ਰਹਿ ਪਊਂਗੀ 2 ਦਿਨ।
ਵੇਖ ਲਾਂਗੇ ਨਾ ਜੇ ਤੇਰੀ ਭਰਜਾਈ ਆਖੇ ਨਾ।
ਮੈਨੂੰ ਕਿੰਨਾ ਟਾਈਮ ਹੋ ਗਿਆ ਮੈਂ ਰਹਿ ਕੇ ਨਹੀਂ ਆਈ।
ਚੱਲ ਵੇਖ ਲਾਂਗੇ, ਪਾ ਲੈ ਫਿਰ ਇੱਕ ਅੱਧਾ ਸੂਟ ਪਾ ਲੈ ਨਾਲ, ਇੱਕ ਅੱਧੀ ਰਾਤ ਵੇਖ ਲਾਂਗੇ।
ਚੱਲ ਹੋ ਜਾ ਮੰਮੀ ਤਿਆਰ ਤੁਸੀਂ, ਮੈਂ ਤੇ ਤਿਆਰ ਹੀ ਆ।
ਚੱਲ ਠੀਕ ਆ। ਹੁਣ ਮੈਂ ਮੇਰਾ ਵੀ ਸੂਟ ਕਰਦੇ ਹੈ ਇੱਕ ਪ੍ਰੈਸ।
ਲਿਆ ਮੰਮੀ, ਕਰ ਦਿੰਨੀ ਆ।
ਆ ਲੈ, ਕਰ ਦੇ ਮਿੰਟੋ ਮਿੰਟੀ।
ਠੀਕ, ਰੱਖ ਦੇ ਇੱਥੇ। ਮੰਮੀ, ਓਨਾ ਚਿਰ ਤੁਸੀਂ ਨਹਾ ਲਓ ਤੇ ਮੈਂ ਤੁਹਾਨੂੰ ਸੂਟ ਪ੍ਰੈਸ ਕਰਕੇ ਫੜਾ ਦਿੰਨੀ ਆ।
ਆ ਚੱਲ ਛੇਤੀ ਕਰ ਲੈ ਛੇਤੀ, ਫਿਰ ਲੇਟ ਹੋਣ ਡਿਆ ਕੰਮ।
ਠੀਕ ਆ ਮੰਮੀ।
ਮੰਮੀ ਦੇ ਫੋਨ ਤੋਂ ਮੰਮੀ ਨੂੰ ਫੋਨ ਕਰਦੀ ਆ, ਦੱਸਦੀ ਆ ਵੀ ਮੰਮੀ ਹੁਣੀ ਵੀ ਨਾਲ ਤਿਆਰ ਹੋਏ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਨਹੀਂ ਮੰਮੀ, ਠੀਕ ਠਾਕ ਆ, ਟੈਨਸ਼ਨ ਕਾਹਤੋਂ ਲੈਣੀ ਤੁਸੀਂ? ਹਾਂਜੀ। ਤੇ ਮੰਮੀ, ਮੈਂ ਦੀਦੀ ਕੋ ਗਈ ਸੀ, ਮੈਨੂੰ 4 ਦਿਨ ਹੋ ਗਏ ਗਈ ਨੂੰ। ਮੰਮੀ ਕਹਿੰਦੇ ਉਹ ਠੀਕ ਨਹੀਂ ਹੈ ਤੇ ਤੂੰ ਉਹਦੇ ਕੋ ਹੋਇਆ, ਤਾਂ ਕਰਕੇ ਕੰਮ ਕੁੰਮ ਨਹੀਂ ਹੁੰਦਾ। ਮੈਂ ਦੀਦੀ ਕੋ ਗਈ ਸੀ। ਮੇਰੇ ਫੋਨ 'ਚ ਪੈਸੇ ਵੀ ਖਤਮ ਹੋਏ ਨਾ, ਤਾਂ ਨਹੀਂ ਮੇਰੇ ਕੋਲ ਫੋਨ ਲੱਗਾ। ਹਾਂਜੀ, ਤੇ ਹੁਣ ਮੈਂ ਆਈ ਆ ਤੇ ਮੰਮੀ ਮੈਨੂੰ ਕਹਿਣ ਡਏ ਕਿ ਫੋਨ ਕਰਨ ਡੇ ਮੰਮੀ। ਮੈਂ ਠੀਕ ਠਾਕ ਮੰਮੀ, ਤੁਸੀਂ ਨਾ ਟੈਨਸ਼ਨ ਲਿਓ। ਤੇ ਆਉਣ ਲੱਗੇ ਮੰਮੀ ਅਸੀਂ। ਹਾਂਜੀ, ਮੰਮੀ ਵੀ ਤਿਆਰ ਹੋਏ, ਪੂਨਮ ਵੀ ਤਿਆਰ ਹੋਈ ਹੈ ਤੇ ਆਉਣ ਲੱਗੇ ਅਸੀਂ। ਚਾਹ ਨਾਲ ਖਾਣ ਪੀਣ ਵਾਸਤੇ ਮੰਗਾ ਲਿਓ ਕੁਛ। ਭਾਬੀ ਘਰੇ ਹੀ ਹੈ ਨਾ? ਠੀਕ ਆ। ਚਲ ਕੋਈ ਨਹੀਂ ਮੰਮੀ, ਆਣ ਕੇ ਕਰਦੇ ਗੱਲ ਫਿਰ, ਤੇ ਤੁਸੀਂ ਮੰਗਾ ਲਿਓ ਚਾਹ ਨਾਲ ਖਾਣ ਪੀਣ ਵਾਸਤੇ ਕੁਛ। ਠੀਕ ਆ।
Poonam.
ਹਾਂਜੀ।
ਆ ਮੰਮੀ ਨੇ ਮੰਗਾਇਆ ਸੀ ਮਰੁੰਡਾ ਜਿਹਾ, ਤੇ ਲੈ ਲਓ।
ਠੀਕ ਆ, ਕੋਈ ਨਹੀਂ, ਮੈਂ ਰੱਖ ਲੈਣੀ।
ਦੇ ਦੋ ਮੰਮੀ ਨੂੰ।
ਤਿਆਰ ਹੈ ਜੇ?
ਹੋ ਗਈ ਮੰਮੀ, ਬਸ ਆ।
ਆਹੋ, ਹਿੱਲ ਪਿਆ ਕਰੋ ਸ਼ੀਸ਼ਿਆਂ ਦੇ ਕੋਲ ਤੇ ਸੁਰਖੀ ਬਿੰਦੀ ਨੂੰ ਘੰਟਾ ਘੰਟਾ ਲਾ ਹਟਦੀਆਂ ਜੇ। ਚਲੋ ਤੁਰੋ ਗਾ, ਮੁੜ ਕੇ ਮੁੜਨਾ ਵੀ ਹੈ, ਜੇ ਬੱਸ ਨਾ ਮਿਲੀ ਤੇ ਫੇਰ।
ਚਲੋ ਮੰਮੀ।
ਚਲੋ ਉਹ ਤਾਂ ਕਮਲ ਆ ਨੀ। ਚਲੋ ਮੰਮੀ, ਚਲੋ ਚਲੋ।
ਗਰਮੀ ਚੋਂ ਆਈ ਆ, ਫੇਰ ਮੈਨੂੰ ਲੈ ਚੱਲੀ ਆ। ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਚੱਲਦਾ ਰਹਿੰਦਾ।
ਹੁਣ ਮਾਰ ਲੈ ਚਾਬੀ ਉੱਥੇ ਪੌੜੀਆਂ ਥੱਲੇ ਰੱਖ ਦੇ, ਆਏਗਾ ਤਾਂ ਆਪੇ ਬੂਹਾ ਖੋਲ ਲੇਗਾ। ਉੱਥੇ ਰੱਖਿਆ ਪੌੜੀਆਂ ਥੱਲੇ, ਆ ਜਾਣਾ ਉਹਨੇ।
ਚੰਗਾ।
ਚਲ ਆ ਜਾ ਕਵਲ, ਰੱਖਿਆ ਇਹਨੂੰ ਮੈਂ ਆਖਿਆ ਵਾ। ਆ ਜਾ ਆ ਜਾ ਕਵਲ, ਮੈਂ ਰੱਖਿਆ ਇਹਨੂੰ ਆਖਿਆ ਵਾ। ਤੂੰ ਬੈਠ ਜਾ ਰੱਖਿਆ, ਹੁਣ ਤੇਰੇ ਖਲੋਣਾ ਵੀ ਹੈ ਨਹੀਂ ਆ। ਆ ਜਾਓ ਆ ਜਾਓ ਛੇਤੀ। ਬੂਹਾ ਮਾਰ ਦੇ ਕਵਲ, ਬੂਹਾ ਮਾਰ ਦੇ।
ਪੇਕੇ ਮੇਰੇ ਚੱਲੀਆਂ, ਗਾੜੀ ਗਾੜੀ ਇਹ ਪ੍ਰਧਾਨ ਚ ਲੱਗੀਆਂ ਰਹਿੰਦੀਆਂ। ਪਤਾ ਨਹੀਂ ਸੱਸ ਮੇਰੀ ਦੇ ਮਨ 'ਚ ਕੀ ਚੱਲਦਾ ਰਹਿੰਦਾ। ਗਰਮੀ 'ਚੋਂ ਮੈਂ ਆਈ ਆ ਤੇ ਫੇਰ ਮੈਨੂੰ ਗਰਮੀ 'ਚ ਤਿਆਰ ਕਰ ਲਿਆ ਨਾਲ।
ਬੱਸ ਨੇ ਏਡੀ ਲੇਟ ਪਹੁੰਚਾਇਆ, ਇੱਕ ਤੇ ਆਹ ਭੀੜੀ ਜਿਹੀ ਗਲੀ, ਇੰਨੀ ਗਰਮੀ ਗੋਡੇ ਗੋਡੇ। ਆਖਣ ਡਈ ਰਾਤ ਰਹਿਣਾ ਸਾਡੇ ਕੋਲ ਤੇ ਰਾਤ ਰਿਹਾ ਜਾਣਾ। ਆਹੋ, ਨਿੱਕੀ ਜਿਹੀ ਗਲੀ 'ਚ ਘਰ ਵਾ।
ਹਾਂਜੀ ਮੰਮੀ।
ਹੋਰ ਆਹੋ, ਵੇਖ ਕਿੱਦਾਂ ਦਾ ਘਰ ਵਾ। ਆਹ ਇੱਥੇ ਅਸੀਂ ਰਹਿਣ ਡਏ ਆ। ਵੇਖਾਂ ਗੋਡੇ ਗੋਡੇ ਕੁੱਤੇ ਬੈਠੇ ਗਲੀਆਂ ਦੇ ਵਿੱਚ ਕਿਤੇ। ਹਾਂ, ਇੱਥੇ ਜੀ ਕਰਦਾ ਰਾਤ ਰਹਿਣ ਨੂੰ? ਮਾੜਾ ਜ਼ੋਰ ਲਾ ਕੇ ਤੇ ਮੈਂ ਛੱਡ ਜਾਣੀ ਆ ਦਿਹਾੜੀ, ਤਾਂ ਨਹੀਂ ਮੈਂ ਰਹਿਣਾ ਰਾਤ। ਆਹ ਹੋਰ ਨਾਲੇ ਆਪਣਾ ਘਰ ਦਾ ਕੰਮ ਇੰਨਾ ਨੁਕਸਾਨ ਕਰੀਏ ਤੇ ਨਾਲੇ ਇੱਥੇ ਰਹੀਏ। ਗੋਡੇ ਗੋਡੇ ਝਾੜ ਆ ਵੇਖਾਂ ਪਰ ਇੱਥੇ ਕਿੱਦਾਂ ਰਹਿੰਦੀਆਂ ਨੇ, ਮੇਰੇ ਹਿਸਾਬ ਚ ਮੱਛਰ ਹੋਣਾ ਗੋਡੇ ਗੋਡੇ ਖਿੱਲ ਰਿਹਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਤੂੰ ਮੰਗਾ ਲਈ?
ਧੀ ਆ ਗਈ ਹੈ ਨਾ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਆਹੋ, ਆ ਵੇਖ ਨਿੱਕਾ ਜਿਹਾ ਕਿਤੇ ਉੱਡ ਗਿਆ ਹੈ।
ਸਤਿ ਸ਼੍ਰੀ ਅਕਾਲ।
ਹਾਂ, ਵੇਖ ਲੈ, ਚੈੱਕ ਕਰ ਲੈ, ਪੂਤੀ ਤੇਰੀ ਪੂਰੀ ਹੈ ਨਾ? ਆਹ ਕੱਲ ਐਵੇਂ ਟੈਨਸ਼ਨ ਲਈ ਜਾਣ ਡਈ ਹਾਂ, ਮੇਰੀ ਧੀ ਨੂੰ ਆਹ ਹੋ ਗਿਆ ਤੇ ਮੇਰੀ ਧੀ ਨੂੰ ਆਹ ਹੋ ਗਿਆ। ਇਸੇ ਮਾਰੇ ਮੈਂ ਹੁਣ ਮੈਂ ਕਿਹਾ ਦਿਹਾੜੀ ਚੱਲ ਹਾਂ ਤੇ ਮੈਂ ਹੁਣ ਨਹੀਂ ਕੋਈ ਇੱਕ ਵਾਰੀ ਵੀ ਮੈਂ ਤਾਂ ਆਉਂਦੇ ਹੀ ਕਿਹਾ, ਮੈਂ ਕਿਹਾ ਵੇਖ ਲੈ, ਵੇਖ ਲੈ ਆਪਣੀ ਧੀ ਵੱਲ ਆਈ ਹੈ ਕਿ ਨਹੀਂ ਤੇਰੀ, ਐਵੇਂ ਲੋਕਾਂ ਦੀਆਂ ਚੁੱਕਣਾ ਦੇ ਵਿੱਚ ਚੜ ਕੇ ਤੇ ਤੁਰ ਪੈਂਦੀ ਆ। ਹਾਂ, ਇੱਥੇ ਬਹਿਣਾ ਵਾ।
ਤੇ ਬਹਿ ਜਾਓ ਉੱਥੇ।
ਹਾਂਜੀ ਮਾਸੀ।
ਬਹਿ ਜਾਓ ਪੁੱਤ ਉੱਥੇ। ਬਹਿ ਜਾਓ। ਹੋਰ ਠੀਕ ਠਾਕ ਹੈ ਨਾ?
ਬਹਿ ਜਾਓ ਮੰਮੀ ਤੁਸੀਂ।
ਉਹ ਠੀਕ ਹੈ, ਨਹੀਂ ਹੈ।
ਜੀ ਪਾਣੀ ਲਿਆ ਰਮਨ।
ਹੋਰ ਠੀਕ ਠਾਕ?
ਹਾਂਜੀ ਠੀਕ ਹੈ, ਤੁਸੀਂ ਸੁਣਾਓ?
ਹਾਂ, ਠੀਕ ਠਾਕ। ਉਹ ਆਇਆ ਮੁੰਡੇ ਦਾ ਫੋਨ?
ਹਾਂ ਆਇਆ ਜੇ, ਤੁਸੀਂ ਸੁਣਾਓ, ਆਇਆ ਫੋਨ?
ਹਾਂਜੀ ਆਉਂਦਾ।